ਸਤਿਨਾਮ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਓ ਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸੱਚ ਸੋਚੈ ਸੋਚ ਨਾ ਹੋਈ ਜੇ ਸੋਚੀ ਲੱਖ ਵਾਰ ਚੁੱਪੈ ਚੁੱਪ ਨਾ ਹੋਈ ਜੇ ਲਾਇ ਰਹਾ ਲਿਬਤਾਰ ਭੁਖਿਆ ਭੁਖ ਨਾ ਉਤਰੀ ਜੇ ਬੰਨਾਂ ਪੁਰੀਆਂ ਭਾਰ ਸਹ ਸਿਆਣ ਪਾ ਲਖ ਹੋ ਹੈ ਤਾ ਇੱਕ ਨ ਚੱਲੇ ਨਾਲ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਪੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੇ ਹੋਵਣ ਆਕਾਰ ਹੁਕਮਨਾ ਕਿਹਾ ਜਾਈ ਹੁਕਮੇ ਹੋਵਣ ਜੀ ਹੁਕਮ ਲੇਵੜਾਈ ਹੁਕਮੇ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈ ਹੈ ਇਕ ਨਾ ਹੁਕਮੇ ਬਖਸ਼ੀਸ ਇਕ ਹੁਕਮੀ ਸਦਾ ਬੁਆਹੀ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੇ ਜੇ ਬੁੱਝੈ ਤਉ ਮੇ ਕਹੇ ਨਾ ਕੋਇ ਗਾਵੇ ਕੋ ਤਾਨ ਹੋਵੇ ਕਿਸੇ ਤਾਨ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮੇ ਵਿਚਾਰ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਜੀ ਲੈ ਫਿਰ ਦੇ ਗਾਵੇ ਕੋ ਜਾਪੇ ਦਿਸੇ ਦੂਰ ਗਾਵੇ ਕੋ ਵੇਖੇ ਹਾਜ਼ਰ ਹ ਦੂਰ ਕਥਨਾ ਕਥੀ ਨਾ ਆਵੇ ਤੋਟ ਕਥ ਕਥ ਕਥੀ ਕੋਟੀ ਕੋਟ ਕੋਟ ਦਿਨ ਦਾ ਦੇ ਲੈਂਦੇ ਥੱਕ ਪਾਹੇ ਜੁਗਾ ਜੁਗੰਤਰ ਖਾਹੀ ਖਾਹੀ ਹੁਕਮੇ ਹੁਕਮ ਚਲਾਏ ਰਹਾ ਨਾਨਕ ਵਿਗਸੇ ਵੇ ਪ੍ਰਵਾਹ ਸਾਚਾ ਸਾਹਿਬ ਸਚੁ ਨਾਇ ਭਖਿਆ ਭਾਉ ਆਪਰ ਅਖ ਹੈ ਮੰਗ ਹੈ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕੇ ਅਗੇ ਰਖਿਐ ਜਿਸ ਦਿਸੇ ਦਰਬਾਰ ਮੋਹ ਕੈ ਬੁਰਣ ਬੋਲੀਐ ਜਿਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਜਣਾ ਵਢਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ ਨਾਨਕ ਏ ਵੈ ਜਾਣੀਐ ਸਭ ਆਪੇ ਸਚਿਆਰ थाਪਿਆ ਨਾ ਜਾਏ ਕੀਤਾ ਨਾ ਹੋਏ ਆਪਿ ਆਪ ਨਿਰੰજન ਸੋਏ ਜਿਨ ਸੇ ਵਿਆਪ ਤਿਨ ਪਾਇਆ ਮਾਨ ਨਾਨਕ ਗਾਵੀਏ ਗੁਣਿ ਨਿਧਾਨ ਗਾਵੀਏ ਸੁਣੀਏ ਮਨ ਰਖੀਏ ਭਾਉ ਦੁਖ ਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਆਦੰ ਗੁਰਮੁਖ ਵੇਦੰ ਗੁਰਮੁਖ ਰਿਆਸmai ਗੁਰੂ ਈਸ਼ਰ ਗੁਰ ਗੌਰਖ ਬ੍ਰਹਮਾ ਗੁਰ ਪਾਰਵਤੀ ਮਾਈ ਜੇ ਹੋ ਜਣਾ ਆਖਾ ਨਾਹੀ ਕਹਿਣਾ ਬਥਨ ਨਾ ਜਾਏ ਗੁਰਾ ਇਕ ਦਹਿ ਮੂਜਾਈ ਸਭਨਾ ਜੀਆ ਦਾ ਇਕ ਦਾਤਾ ਸੋ ਮੈਂ ਵਿਸਰਣਾ ਨਾ ਜਾਏ ਤੇਰਤਨਾ ਮਾਂ ਜੇ ਤਿਸ ਭਾਵਾਂ ਵਿਣ ਭਾਣੇ ਕੇ ਨਾਏ ਕਰੇ ਜੇਤੇ ਸ੍ਰਿਸ਼ਟ ਉਪਾਈ ਵੇਖਾ ਵਿਣ ਕਰਮਾ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਣਕ ਜੇਕ ਗੁਰ ਕੀ ਸਿੱਖ ਸੁਣੀ ਗੁਰਾ ਇਕ ਦਹਿ ਬੁਜਾਈ ਸਬਣਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰਣ ਜਾਇ ਜੇ ਜੁਗ ਚਾਰੇ ਅਰ ਜਾ ਹੋ ਰਦ ਸੁਨੇ ਹੋਏ ਨਮਕਣਾ ਮਿ ਜਾਣੀ ਐ ਨਾਲ ਚਲੇ ਸਭ ਕੋਏ ਚੰਗਾ ਨਉ ਰਖਾਏ ਕੈ ਜਸ ਕੀ ਰਜਗਲੇ ਜੇ ਤਿਸ ਨਦਰ ਨ ਆਵੇ ਤਾ ਵਾਤ ਨ ਪੁੱਛੇ ਕੇ ਕੀਟਾਂ ਅੰਦਰ ਕੀਟ ਕਰ ਦੋ ਸੀ ਦੋਸਤ ਰਹੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਆ ਗੁਣ ਦੇ ਤੇਹਾ ਕੋਈ ਨਾ ਸੁਜਈ ਜੇ ਤਿਸ ਗੁਣ ਕੋਈ ਕਰੇ ਸੁਣੈ ਸਿੱਧ ਪੀਰ ਸੁਰ 나ਥ ਸੁਣੈ ਤਰਤ ਤਵਲ ਆਕਾਸ ਸੁਣੈ ਦੀਪ ਲੋ ਪਾਤਾਨ ਸੁਣੈ ਕੋ ਹੋ ਨ ਸਕੇ ਕਾਲ ਨਾਨਕ ਭਗਤਾ ਸਦਾ ਬਿਗਾਸ ਸੁਣੈ ਦੁਖ ਪਾਪ ਕਾ ਨਾਸ ਸੁਣੈ ਇਸਰ ਬ੍ਰਹਮਾ ਇੰਦ ਸੁਣੈ ਮੁਖ ਸਲਾਹ ਹਨਮੰਦ ਸੁਣੈ ਜੋਗ ਜੁਗਤ ਤਨ ਭੇਦ ਸੁਣੈ ਸਾ ਸਤਿ ਸਿਮਰਤ ਵੇਦ ਨਾਨਕ ਭਗਤਾ ਸਦਾ ਵੇਗਾਸ ਸੁਣੈ ਦੁਖ ਪਾਪ ਕਾ ਨਾਸ ਸੁਣੈ ਸਤ ਸੰਤੋਖ ਗਿਆਨ ਸੁਣੈ ਅਠ ਸਠਿ ਕਾ ਇਸਨਾਨ ਸੁਣੈ ਪੜ ਪੜ ਪਾਵਹਿ ਮਾਨ ਸੁਣੈ ਲਾਗੇ ਸਹਜ ਧਿਆਨ ਨਾਨਕ ਭਗਤਾਂ ਦਾ ਵੀ ਆਸ ਸੁਣੈ ਦੁਖ ਪਾਪ ਕਾਨਸ ਸੁਣੈ ਸਰਾਂ ਗੁਨਾ ਕੇਗਾ ਸੁਣੈ ਸੇਖ ਪੀਰ ਪਾਤਸ਼ਾਹ ਸੁਣੈ ਅੰਦੇ ਪਾਵਹਿ ਰਹਾ ਸੁਣੈ ਹਾਥ ਵੇਸ ਰਹਾ ਨਾਨਕ ਭਗਤਾਂ ਸਦਾ ਵਿਗਾਸ ਸੁਣੈ ਦੁਖ ਪਾਪ ਕਾਨਸ ਮਨਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੈ ਪੀਛੇ ਪਸਤਾਏ ਕਾਗਜ਼ ਕਲਮ ਨਾ ਲਿਖਨ ਹਾਰ ਮੰਨੇ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੈ ਸੁਰਤ ਹੋਵੇ ਮਨ ਬੁੱਧ ਮੰਨੈ ਸਗਲ ਭਵਨ ਕੇ ਸੁਦ ਮੰਨੈ ਮੋਹ ਚੋਟਾ ਨਾ ਖਾਏ ਮਨ ਜਮ ਕੇ ਸਾਥਨ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨ ਮਾਰਗ ਠਾਕ ਨ ਪਾਏ ਮਨ ਪਤਿ ਸਿਓ ਪ੍ਰਗਟ ਜਾਏ ਮਨ ਮਗਣ ਚੱਲੇ ਪੰਥ ਮਨ ਧਰਮ ਸੇਤੀ ਸੰਬੰਧ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਪਾਵੇ ਮੁਖ ਦਵਾਰ ਮਨੈ ਪਰਵਾਰੇ ਸਾਧਾਰ ਮਨੈ ਤਰੇ ਤਾਰੇ ਗੁਰ ਸਿੱਖ ਮਨੈ ਨਾਨਕ ਭਵੇ ਨਾ ਪਿਖ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪਰਮਾਣ ਪੰਚ ਪ੍ਰਧਾਨ ਪੰਚੇ ਪਾਵਹਿ ਦਰਗਹ ਮਹਾਨ ਪੰਚੇ ਸੋਹਹਿ ਦਰ ਰਾਜਾਣ ਪੰਚਾ ਕਾ ਗੁਰ ਏਕ ਧਿਆਨ ਜੇ ਕੋ ਕਹੇ ਕਰੇ ਵਿਚਾਰ ਕਰਤੇ ਕਹਿ ਕਰਨੇ ਨਾਹੀ ਸੁਮਰ ਧੋਲ ਧਰਮ ਦਇਆ ਕਾ ਬੂਤ ਸੰਤੋਖ ਥਾਬ ਰਖਿਆ ਜਨ ਸੂਤ ਜੇ ਕੋ ਗੁਜੈ ਹੋਵੇ ਸੱਚਿਆਰ ਤਬਲੇ ਉਪਰ ਕੇਤਾ ਭਾਰ ਧਰਤੇ ਹੋਰ ਪਰੇ ਹੋਰ ਹੋਰ ਤਿਸਤੇ ਭਾਰ ਤਲੈ ਕਮਜੋਰ ਜੀ ਜਾਉ ਤਰੰਗਾ ਕੇ ਨਾਉ ਸਬਣਾ ਲਿਖਿਆ ਬੁੜੀ ਕਲਾਮ ਇਹ ਲਿਖਾ ਲਿਖ ਜਾਣੇ ਕੋਏ ਲੇਖਾ ਲਿਖਿਆ ਕੇਤਾ ਹੋਏ ਕੇਤਾ ਤਾਂ ਅਥਵਾਲੇ ਰੂਪ ਕੀ ਤੀਨ ਦਾਤ ਜਾਣੇ ਕੋਣ ਕੂਤ ਕੀ ਤਪ ਸੋ ਇੱਕ ਕੁਆਉ ਤਿਸਤੇ ਹੋਏ ਲਖ ਦਰਿਆਉ ਕੁਦਰਤ ਕਮਣ ਕਹਾ ਵਿਚਾਰ ਭਰਿਆ ਨਾ ਜਾਵਾ ਇੱਕ ਵਾਰ ਜੋਤਿ ਤੇ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਰ ਅਸੰਖ ਜਪ ਅਸੰਖ ਭਾਉ ਸੰਗ ਪੂਜਾ ਸੰਗ ਤਪ ਤਾ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤਿ ਅਸੰਖ ਦਾਤਾਰ ਅਸੰਖ ਸੂਰ ਮੋਹ ਭਖਸਾਰ ਸੰਖ ਮੋਹ ਲਿਵ ਲਾਇ ਤਾਰ ਉਦਰਤ ਕਮਣ ਕਹਾ ਵਿਚਾਰ ਵਾਰਿਆ ਨ ਜਾਵਾ ਇੱਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਰੰਕਰ ਅਸੰਖ ਮੂਰਖ ਅੰਧ ਘੋਰ ਸੰਖ ਚੋਰ ਹਰਾਮ ਖੋਰ ਅਸੰਖ ਮਰ ਕਰ ਜਾਹੇ ਜੋਰ ਅਸੰਖ ਗਲ ਵੱਡ ਹਤਿਆਪਾ ਮਾਹੇ ਅਸੰਗ ਪਾਪੀ ਪਾਪ ਕਰ ਜਾਹੇ ਅਸੰਗ ਕੂੜਿਆਰ ਕੂੜੇ ਫਿਰਾਹੇ असंखमलेष मल भख खाए असंख निंदक सिर करे भार नानक नीच कहै विचार वारिया ना जावा एक वार जोतत पावै साईं भली कार तू सदा सलामत निरंकार ਸ਼ੰਖ ਨਾਵ ਸੰਥਾਵਿ ਆਗਮ ਆਗਮ ਸੰਖ ਲੋ ਅਸ਼ੰਕ ਹੈ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੁਣ ਗਹਾ ਅਖਰੀ ਲਿਖਨ ਮੋਰਣ ਬਾਣ ਅਖਰਾਂ ਸਿਰ ਸੰਜੋਗ ਵਖਾਣ ਜਿਨ ਹੈ ਲਿਖੈ ਤਿਸ ਸਿਰ ਨਾਹੇ ਜਿ ਫਰਮਾਏ ਤਿ ਵਿਤੇ ਪਾਏ ਜੇਤਾ ਕੀਤਾ ਤੇ ਤਨੋਂ ਵਿੰਨਾਵੇਂ ਨਹੀਂ ਕੋਥਾਉ ਕੁਦਰਤ ਕਮਣ ਕਹਾ ਵਿਚਾਰ ਵਾਰਿਆ ਨ ਜਾਵੇ ਇੱਕ ਵਾਰ ਜੋ ਤਦ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਰਨ ਕਰ ਪਰ ਇਹ ਹੱਥ ਪੈਰ ਤੰਦੇ ਬਾਣੀ ਤੋਂ ਤੇ ਉਤਰ ਸਖੇ ਮੋਤ ਪਲੀਤੇ ਕੱਪੜ ਹੋਏ ਦੇ ਸਾਬੂਨ ਲਈਏ ਉਧੋਏ ਭਰੀਏ ਮਤ ਪਾਪਾਂ ਕੇ ਸੰਗ ਓ ਧੋਪੇ ਨਾਵੇਂ ਕੈ ਰੰਗ ਪੁੰਨੀ ਪਾਪੀ ਆਖ ਨਾ ਗਰਗਰ ਕਰਣਾ ਲਿਖ ਲੈ ਜਾ ਆਪੇ ਵੀ ਜਾਪੇ ਹੀ ਹਾ ਨਾਨਕ ਹੁਕਮੇ ਆਵੋ ਜਾਹ ਤਿਰ ਤਪ ਦਿਆ ਦਤ ਦਾਣ ਜੇ ਕੋ ਪਾਵੇ ਤਿਲ ਕਾ ਮਾਨ ਸੁਣਿਆ ਮਨਿਆ ਮਣ ਕੀ ਤਾ ਭਾਵ ਅੰਤਰਗਤ ਤੀਰਥ ਮਨ ਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਏ ਬਿਨ ਗੁਣ ਕੀਤੇ ਭਗਤ ਨਾ ਹੋਏ ਸਵਸਤ ਆਥ ਬਾਣੀ ਬਰਮਾਉ ਸਤ ਸੁਹਾਨ ਸਦਾ ਮਨ ਚਾਉ ਕਮਣ ਸੋ ਵੇਲਾ ਕਮਣ ਕਮਣ ਥਿਤ ਕਮਣ ਵਾਰ ਕਮਣ ਸੇ ਰੁਤੀ ਮਹਾ ਕਮਣ ਜਿਤ ਹੋਆ ਆਕਰ ਮੇਲ ਨਾ ਪਾਇਆ ਪੰਡਤੀ ਜੇ ਹੋਵੇ ਲੇਖ ਪੁਰਾਨ ਵਖਤ ਨਾ ਪਾਇਓ ਕਾਦੀਆ ਜੇ ਲਿਖਨ ਲੇਖ ਪੁਰਾਨ ਥਿਤ ਵਾਰਨ ਜੋਗੀ ਜਾਣੇ ਰਤ ਮਹਾਨਾ ਕੋਈ ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਏ ਕਿਵ ਕਰ ਆਖਾਂ ਕਿਵ ਸਾਲਾਹੀ ਕਿਉ ਵਰਣੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੋ ਇੱਕ ਸਿਆਣਾ ਵੱਡਾ ਸਾਹਿ ਵੱਡੇ ਨਾਹੀ ਕੀਤਾ ਜਾ ਕਾ ਹੋਐ ਨਾਨਕ ਜੇ ਕੋ ਆਪੋ ਜਾਣੇ ਅਗੇ ਗਿਆਨ ਸੋਹੈ ਪਾਤਾਲ ਪਾਤਾਲ ਰਖ ਅਗਾਸ ਅਗਾਸ ਓੜਕ ਓੜਕ ਭਾਲ ਥਕੇ ਵੇਦ ਕਹਿਨ ਕਵਾਤ ਸੈ ਸ ਢਾਰਾ ਗੈਣਕ ਤੇ ਬਾ ਅਸਲੋ ਇਕ ਧਾਤ ਲੇਖਾਇ ਤਾਂ ਲਿਖੀਐ ਲੇਕੇ ਹੋਏ ਵਿਨਾਸ਼ ਨਾਨਕ ਵੱਡਾ ਖਿਐ ਆਪੇ ਜਾਣੇ ਆਪ ਸਾਲਾਹੀ ਸਾਲਾਹ ਇਤੇ ਸੁਰਤਿ ਨਾ ਪਾਈ ਆ ਨਦੀਆ ਤੇ ਵਾਹ ਪਰੇ ਸਮੰਦਰ ਜਾਣੀ ਹੈ ਸਮਦ ਸਾਹਾ ਸੁਲਤਾਨ ਗਿਰ ਹਾਸੇ ਤੀ ਮਾਲ ਧਨ ਕਿੜੀ ਤੋਲਣਾ ਹੋਵਣਹੀਂ ਜੇ ਤਿਸ ਮਨ ਹੋ ਨਾ ਵਿਸਰਹਿ ਅੰਤ ਨ ਸਿਵ ਤੇ ਕਹਨ ਨ ਅੰਤ ਅੰਤ ਨ ਕਰਨ ਦੇ ਦੇ ਨ ਅੰਤ ਅੰਤ ਨ ਵੇਖਣ ਸੁਣਨ ਨ ਅੰਤ ਅੰਤਨ ਜਾਪੇ ਕਾ ਮਨ ਮੰਤ ਅੰਤਨ ਜਾਪੇ ਕੀਤਾ ਆਕਾਰ ਅੰਤਨ ਜਾਪੇ ਬਰ ਬਾਰ ਅੰਤ ਕਾਰਣ ਕੀਤੇ ਵਿਰਲਾਏ ਤਾਂ ਕਿ ਅੰਤ ਨਾ ਪਾਏ ਜਾਏ ਇਹ ਅੰਤ ਨ ਜਾਣੇ ਕੋਈ ਬਹੁਤਾ ਕਹੀਏ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਂ ਉੱਚੇ ਉਪਰ ਉਚਾਨਾ ਏਵੜੂ ਉਚਾ ਹੋਏ ਕੋਈ ਤਿਸੂ ਚੇ ਕੋ ਜਾਣੇ ਸੋਏ ਜੇਵੜੇ ਆਪ ਜਾਣਿਆ ਪਾਪ ਨਾਨਕ ਨੰਦਰੀ ਕਰਮੀ ਦਾਤ ਮੌਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲਨੰਤ ਨਾਏ ਕੀਤੇ ਮੰਗਹਿ ਜੋ ਦੁਪਾਰ ਕੀ ਤਿਆਗਨਤ ਨਹੀਂ ਵਿਚਾਰ ਕੀਤੇ ਖਬ ਟੁੱਟੇ ਵਿਕਾਰ ਕੀਤੇ ਲੈ ਲੈ ਮਕਰਪਾਹੇ ਕੀਤੇ ਮੂਰਖਾਹੀ ਖਾਹੇ ਕੀਤਿਆਂ ਦੁਖ ਭੂਖ ਸਦਮਾਰ ਏ ਪੈ ਦਾਤ ਤੇਰੀ ਦਾਤਾਰ ਬੰਦ ਖਲਾਸੀ ਬਾਣੇ ਹੋਏ ਹੋ ਰਾਖਣ ਸਕੇ ਕੋਵੇ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜੇਤੀਆ ਮੂੰਹ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਭੇਕੇ ਕੇ ਜਿਸਨੋ ਬਖਸੇ ਸਿਬਸ ਰਹਾ ਨਾਨਕ ਬਾਤ ਸਾਹੀ ਬਾਤ ਸ਼ਾਹ ਆਮੁੱਲ ਗੁਣ ਆਮੁੱਲ ਵਪਾਰ ਆਮੁੱਲ ਵਪਾਰੀ ਇਹ ਮੁੱਲ ਪੰਡਹਾਰ ਆਮੁੱਲ ਆਵੇ ਮੁੱਲ ਜਾਹੇ ਮੁੱਲ ਭਾਏ ਮੁੱਲ ਅਸਮਾਹੇ ਆਮੁੱਲ ਧਰਮ ਆਮੁੱਲ ਦੀ ਬਾਣ ਆਮੁੱਲ ਤੁਲ ਆਮੁੱਲ ਪ੍ਰਮਾਨ ਆਮੁੱਲ ਬਖਸ਼ੀਸ ਮੁੱਲ ਨੇਸਾਨ ਆਮੁੱਲ ਕਰਮ ਆਮੁੱਲ ਫਰਮਾਨ ਆਮੁੱਲੋ ਆਮੁੱਲ ਆਖਿਆ ਨਾ ਜਾਏ ਆਖ ਆਖ ਰਹਿ ਨਿਵਲਾਏ ਆਖੇ ਵੀਰ ਪਾਠ ਪੁਰਾਨ ਆਖੇ ਪੜੇ ਕਰੇ ਵਿਖਿਆਣ ਆਖੇ ਬ੍ਰਹਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਆਖੇ ਈਸਰ ਆਖੇ ਸਿੱਧ ਆਖੇ ਕੀਤੇ ਕੀਤੇ ਬੁੱਧ ਆਖੇ ਦਾਨਮੇ ਆਖੇ ਦੇਵ ਆਖੇ ਸੁਰ ਨਰ ਮਨ ਜਨ ਸੇਵ ਕیتے ਆਖੇ ਆਖਣ ਪਾਹੇ ਕیتے ਕਹੇ ਕਹੇ ਉਠ ਉਠ ਜਾਏ ਇਤੇ ਕੀਤੇ ਹੋਰ ਕਰਹਿ ਤਾਂ ਆਖ ਨ ਸਕੇ ਕੇਈ ਕੇ ਜੇਵੜ ਭਾਵੈ ਤੇਵੜ ਹੋਏ ਨਾਨਕ ਜਾਣੇ ਸਾਚਾ ਸੋਏ ਜੇ ਕੋ ਆਖੈ ਬੋਲ ਵਿਗਾੜ ਤਾਂ ਲਖਿਐ ਸਿਰ ਗਾਵਾਰਾਉਂਗਾ ਵਾਰ ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ ਵਾਜੇ ਨਾਦ ਨਿਕ ਸੰਖਾ ਕੇਤੇ ਬਾਵਨ ਹਾਰੇ ਕੇਤੇ ਰਾਗ ਪਰਿ ਸੋ ਕਹੀ ਅਨੁ ਕੇਤੇ ਗਾਵਨ ਹਾਰੇ ਗਾਵੇ ਤੁਹਾਨੂੰ ਪਉਣ ਪਾਣੀ ਬਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਚਿੱਤ ਗੁਪਤ ਲਿਖ ਜਨ ਹੈ ਲਿਖ ਲਿਖ ਧਰਮ ਵਿਚਾਰੇ ਗਾਵੇ ਸ੍ਰੀ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ ਗਾਵਹਿ ਇੰਦੇ ਇੰਦਸਨ ਬੈਠੇ ਦੇਵਤਿਆਂ ਦਰਨਾਲੇ ਗਾਵਹਿ ਸਿਦ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜਤੀਸਤੇ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਣ ਪੰਡਤ ਬੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ ਗਾਵਹਿ ਮੋਹਣੀਆ ਨਮੋ ਨ ਸੁਰਗਾ ਮਚ ਪਿਆਲੇ ਗਾਵਣ ਰਤਨਉ ਪਾਏ ਤੇਰੇ ਅਠ 60 ਤੀਰਥ ਨਾਨਲੇ ਗਾਵੇ ਜੋਤ ਮਹਾਬਲ ਸੂਰਾ ਗਾਵੇ ਖੰਡ ਚਾਰੇ ਗਾਵੇ ਖੰਡ ਮੰਡਲ ਵਰ ਭੰਡਾ ਕਰ ਕਰ ਰੱਖੇ ਧਾਰੇ ਸਹੀ ਤੁਦ ਨੂੰ ਗਾਵੇ ਜੋਤ ਤੁਧ ਪਾਵਨ ਰਤੇ ਤੇਰੇ ਭਗਤਰ ਸਾਲੇ ਹੋਰ ਕੀਤੇ ਗਾਵਣ ਸੇ ਮੈ ਚਿਤਨਾ ਆਵਣ ਨਾਨਕ ਆ ਵਿਚਾਰੇ सोई सोई सदा ਸੱਚ ਸਾਹਿਬ ਸੱਚਾ ਸਾਚੀ ਨਾਈ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿੰਨ ਰਚਾਈ ਰੰਗੇ ਰੰਗੇ ਭਾਤੇ ਕਰ ਕਰ ਜਿਸ ਮਾਇਆ ਜਿਨੂ ਪਾਈ ਕਰ ਕਰ ਵੇਖੇ ਕੀਤਾ ਆਪਣਾ ਜਿਵੇਂ ਤਿਸ ਦੀ ਵਡਿਆਈ ਜੋ ਤਿਸ ਬਹਾਵੇ ਸੋਈ ਕਰਸੀ ਹੁਕਮ ਨਾ ਕਰ ਨਾ ਜਾਏ ਸੋ ਪਾਤ ਸਾਹਿਬ ਸਾਹਿਬ ਪਾਤ ਸਾਹਿਬ ਨਾਨਕ ਰਹਿਣ ਰਜਾਈ ਮੁੰਦਾ ਸੰਤੋ ਸਰਨ ਪਰ ਚੋਲੇ ਧਿਆਨ ਕੀ ਕਰੈ ਮਿਹਬੂਤ ਚਿੰਤਾ ਕਾਲ ਕਵਾਰੇ ਕਾਇਆ ਜੁਗਤ ਡੰਡਾ ਪਰਤੇ ਆਏ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀਤ ਆਉ ਦੇਸ ਸੇ ਆਉ ਦੇਸ ਆਦ ਅਨੀਲ ਅਨਾਦ ਅਰਾਹਤ ਜੁਗ ਜੁਗ ਏਕੋ ਵੇਸ ਭਗਤ ਗਿਆਨ ਦੀ ਆ ਭੰਡਾਰਣ ਘੜ ਘੜ ਵਾਜੇ ਨਾਦ ਆਪ ਨਾਥ ਨਾਥੀ ਸਭ ਜਾਕੇ ਦੇਸ ਦੇਵਰਾ ਸਾਧ ਸੰਯੋਗ ਵਿਨਯੋਗ ਦੁਇ ਕਾਰ ਚਲਾਵਹਿ ਲੇਖਿ ਆਵਹਿ ਭਾਗ ਆਦੇਸ ਸਿਸਿਆਦੇਸ ਆਦ ਨੀਲਾ ਨਾਦ ਅਨਹਤ ਜੁਗ ਜੁਗ ਏਕ ਹੋਵੇ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਮਾਨ ਇੱਕ ਸੰਸਾਰ ਏਕ ਭੰਡਾਰ ਏਕ ਲਾਇਂਦੀ ਬਾਣ ਜਿਵਤ ਸੁਭਾਵੇ ਚ ਵਿੱਚ ਚਲਾਵੇ ਜਿਵ ਹੋਵੇ ਫਰਮਾਨ ਹੋਵੇ ਖਿਉ ਨਾਨਦ ਰਣ ਆਵੇ ਬਹੁਤਾ ਇਹ ਵਿਡਾਨ ਆਦੇਸ ਆਦੇਸ ਆਦ ਨੀਲਨ ਆਦੇ ਨਹਤ ਜੁਗ ਜੁਗ ਏਕ ਵੇਸ ਆਸੰਭੋਏ ਲੋਏ ਪੰਡਾਰ ਜੋ ਕੁਛ ਪਾਇਆ ਸੋ ਏਕਾ ਵਾਰ ਕਰ ਕਰ ਵੇਖੇ ਸ੍ਰਿਜਨ ਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ ਆਦੇਸ ਆਦ ਨੀਲਾ ਨਾਦ ਅਨਾਹਤ ਜੁਗ ਜੁਗ ਏਕੋ ਵੇਸ ਭੁਗਤ ਗਿਆਨ ਦਿਆ ਪੰਡਾਰਣ ਘੜ ਘੜ ਬਾਜੇ ਨਾਦ ਆਪਨਾਥ 나ਥੀ ਸਭ ਜਾਕੇ ਰਿਤ ਸਿ ਦੇਵਰਾ ਸਾਦ ਸੰਯੋਗ ਵਿੰਯੋਗ ਦੋਇ ਕਾਰ ਚਲਾਵੇ ਲੇਖ ਆਵੇ ਭਾਗ ਆਦੇਸ ਸਿ ਆਦੇਸ ਆਦ ਨੀਲਾ ਨਾਦ ਅਨਾਹਤ ਜੁਗ ਜੁਗ ਏਕੋ ਵੇਸ ਇਕਾ ਮਾਈ ਜੁਗਤਿ ਮੈਂ ਆਵੇ ਦਿਨ ਚੇਲੇ ਪਰਵਾਨ ਇਕ ਸੰਸਾਰ ਇਕ ਬੰਡਾਰ ਇਕ ਲਾਏ دیਵਾਨ ਜੀਵਤ ਸੁਭਾਵੇ ਤੇ ਵੇਚ ਲਾਵੇ ਜਿਬ ਹੋਵੇ ਫਰਮਾਨ ਉਹ ਵੇਖੇ ਉਹ ਨਨਦਰਣ ਆਵੇ ਬਹੁਤਾ ਇਹ ਵਿਡਾਨ ਆਦਿਸ ਸਿਆਨ ਇਸ ਆਦਨਿਲ ਆਦ ਅਨਾਹਤ ਜੁਗ ਜੁਗ ਏਕ ਹੋਵੇ ਆਸ ਲੋਏ ਲੋਏ ਭੰਡਾਰ ਜੋਗ ਸਿਪਾਇਆ ਸੋ ਏਕ ਆਵਾਰ ਕਰ ਕਰ ਵੇਖੇ ਸਿਰਜਨ ਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ ਆਦੇਸ ਆਦ ਅਨਿੰਦ ਅਨਾਦ ਅਨਹਤ ਜੁਗ ਜੁਗ ਏਕੋ ਵੇਸ ਇਕ ਦੋ ਜੀ ਬਹੁ ਲਖ ਹੋਵੇ ਲਖ ਹੋਵੇ ਲਖ ਮੀਸ ਲੱਖ ਲੱਖ ਗੇੜਾ ਆਖੇ ਏਕ ਨਾਮ ਜਗਦੀਸ਼ ਹਿਤ ਰਹਾ ਪਤ ਪਵਣਿਆ ਚੜਿਏ ਹੋਵੇ 21 ਸੁਣ ਗੱਲਾਂ ਆਕਾਸ ਕੀ ਕੀਟਾ ਆਈ ਰਿਸ ਨਾਨਕ ਨਦਰੀ ਪਾਈ ਐ ਊੜੀ ਊੜਾ ਠਿਸ ਆਖਣ ਜੋਰ ਚੋਪਣਾ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਜੋਰ ਨਾ ਰਾਜ ਮਾਨ ਮਨਸੂਰ ਜੋੜਣਾ ਸੁਰਤੀ ਗਿਆਨ ਵਿਚਾਰ ਜੋੜਣਾ ਜੁਗਤੀ ਛਟੇ ਸੰਸਾਰ ਜਿਸ ਹੱਥ ਜੋਰ ਕਰ ਵੇਖੇ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤਿ ਰੁਤੇ ਥਿਤਿ ਵਾਰ ਪਉਣ ਪਾਣੀ ਅਗਨੀ ਪਾਤਾਲ ਤਿਸ ਵੀ ਧਰਤੀ ਥਾਬ ਰਖੀ ਧਰਮਸਾਲ ਤਿਸ ਵੀ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥੇ ਸੋਹਣ ਪੰਜ ਪਰਵਾਰ ਨੰਦਰੇ ਕਰਮ ਪਵੇ ਨੀ ਸਾਨ ਕੱਚ ਪਕਾਈ ਉਥੇ ਪਾਏ ਨਾਨਕ ਗਿਆਂ ਜਾਪੇ ਜਾਏ ਧਰਮ ਖੰਡ ਕਾਏ ਹੋ ਧਰਮ ਗਿਆਨ ਖੰਡ ਕਾ ਖੂ ਕਰਮ ਕੀਤੇ ਪਉਣ ਪਣੀ ਵੈ ਸੰਤਰ ਕੀਤੇ ਕਾਨ ਮਹੇਸ ਕੀਤੇ ਬ੍ਰਹਮੇ ਘਾੜਤ ਘੜੀਐ ਰੂਪ ਰੰਗ ਕੇ ਵੇਸ ਕਹਿਤੀਆਂ ਕਰਮ ਭੂਮੀ ਵੇਰ ਕੇਤੇ ਕੇਤੇ ਧੂਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵਦਨ ਮੁਨ ਕੇਤੇ ਕੇਤੇ ਰਤਨ ਸਮੰਧ ਕਹਿਤੀਆਂ ਖਾਣੇ ਕਹਿਤੀਆਂ ਬਾਣੀ ਕੇਤੇ ਬਾਤ ਨਿਰੰਦ ਇਤਿਆਸਰਤੀ ਸੇਵ ਕੇਤੇ ਨਾਨਕ ਅੰਤ ਨੈ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿਥੈ ਆਦਿ ਬਿਨੋਦ ਗੋੜ ਅਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿਥੈ ਘਾੜਿ ਧੜਿਐ ਬਹੁਤ ਅਨੂਪ ਤਾਂ ਕਿ ਅੰਗ ਲਾ ਕਥਿਆ ਨਾ ਜਾਹੇ ਜੇ ਕੋ ਕਹੈ ਵਿਸ਼ੇ ਵਿਸਤਾਏ ਤਿਥੈ ਘੜਿਐ ਸੁਰਤ ਮਤ ਮਨ ਬੁੱਧ ਤਿਥੈ ਘੜਿਐ ਸੁਨਾ ਸਿਦਾ ਕੀ ਸੁਧ ਕਰਮਖੰਡ ਕੀ ਬਾਣੀ ਜੋਰ ਤਿੱਥੇ ਹੋਰ ਨ ਕੋਈ ਹੋਰ ਤਿੱਥੇ ਜੋਦ ਮਹਾਬਲ ਸੂਰ ਤិន ਮੈਂ ਰਾਮ ਰਹਾ ਭਰਪੂਰ ਤਿੱਥੇ ਸੀਤੋ ਸੀਤਾ ਮਹਿਮਾ ਮਾਹੇ ਤਾਂ ਕੇ ਰੂਪ ਨਾ ਕਥਨੇ ਜਾਹੇ ਨਾਉ ਮਰਹਿ ਨ ਠਾਗੇ ਜਾਹੇ ਜਿਨ ਕੇ ਰਾਮ ਸੇ ਮਨ ਮਾਹੇ ਤਿੱਥੇ ਭਗਤ ਵਸੇ ਕੇ ਨੋ ਕਰੇ ਅਨੰ ਸਚਾ ਮਨਸੋਏ ਸੱਚਖੰਡ ਵਸੇ ਨਿਰੰਕਾਰ ਘਰ ਘਰ ਵੇਖੇ ਨਦਰ ਨਿਹਾਲ ਤਿੱਥੇ ਖੰਡ ਮੰਡਲ ਵਰ ਭੰਡ ਜੇ ਕੋ ਕਥੇ ਤਾ ਅੰਤ ਨਾ ਅੰਤ ਤਿੱਥੇ ਲੋਲ ਆਕਾਰ ਜਿਵ ਜੋ ਹੁਕਮ ਤਿਵੈ ਤਿਵਕਾਰ ਵੇਖੇ ਵਿਗਸੇ ਕਰ ਵਿਚਾਰ ਨਾਨਕ ਕਥਨਾ ਕਰਿ ਦਾਸਾਰ ਜਤ ਪਹਾਰਾ ਧਿਰ ਸੁਨਿਆਰ ਅਹਿਰਨ ਮਤ ਵੇਦ ਧਿਆਰ ਪੌਖਲਾ ਅਗਨ ਤਪਤਾ ਪਾਂਡਾ ਪਉ ਅੰਮ੍ਰਿਤ ਤਿਤ ਢਾਲ ਕੜੀਏ ਸਬਦ ਸਚੀ ਟਕਸਾਲ ਜਿਨ ਕੋ ਨੰਦਰ ਕਰਮ ਤਨਕਾਰ ਨਾਨਕ ਨੰਦਰੀ ਨਦਰ ਨਿਹਾਲ ਜਿਨ ਕੋ ਨੰਦਰ ਕਰਮ ਤਨਕਾਰ ਨਾਨਕ ਨਦਰੀ ਨਦਰ ਨਿਹਾਨ ਸ਼ਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦਇ ਨਾਇ ਦਾਇਆ ਖੇਲੇ ਸਗਲ ਜਗਤ ਚੰਗਿਆਈਆ ਬੁਰਿਆਈਆ ਵਾਚੇ ਧਰਮ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨ ਨੇ ਨਾਮ ਧਿਆਇਆ ਗਏ ਮਸਕਤ ਘਾਨ ਨਾਨਕ ਤੇ ਮੁਖੇ ਉਜਲੇ ਕੇਤੀ ਛੁੱਟੀ ਨਾਨ ਜਿਨ ਨੇ ਨਾਮ ਧਿਆਇਆ ਗਏ ਮਸਕਤ ਘਾਲ ਨਾਨਕ ਤੇ ਮੁਖ ਉਜਰੇ ਤੇ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ